ਬੀਤੇ ਦਿਨੀ ਫਾਇਨਾਂਸ ਕੰਪਨੀ ਦੇ ਦਫ਼ਤਰ ਤੇ ਫਾਇਰਿੰਗ ਕਰਨ ਵਾਲੇ ਤਿੰਨ ਆਰੋਪੀ ਬਟਾਲਾ ਪੁਲਿਸ ਨੇ 24 ਘੰਟਿਆਂ ਵਿੱਚ ਕੀਤੇ ਕਾਬੂ। ਕਾਬੂ ਆਰੋਪੀਆਂ ਵਿੱਚੋਂ ਇੱਕ ਪੰਜਾਬ ਪੁਲਿਸ ਦਾ ਕਾਂਸਟੇਬਲ ਬਤੌਰ ਕਪੂਰਥਲਾ ਤੈਨਾਤ, USA ਵਿੱਚ ਜੁੜੇ ਤਾਰ ਵੀ ਆਏ ਸਾਹਮਣੇ। ਤੁਸੀਂ ਦੇਖ ਰਹੇ ਹੋ ਸੱਚ ਦੀ ਰਾਹ ਟੀਵੀ। ਤੁਹਾਡਾ ਸਾਰਿਆਂ ਦਾ ਸੱਚ ਦੀ ਰਾਹ ਟੀਵੀ ਵਿੱਚ ਸਵਾਗਤ ਹੈ। ਬੀਤੇ ਦਿਨੀ ਫਾਇਨਾਂਸ ਕੰਪਨੀ ਦੇ ਦਫ਼ਤਰ ਤੇ ਫਾਇਰਿੰਗ ਕਰਨ ਵਾਲੇ ਤਿੰਨ ਆਰੋਪੀ ਬਟਾਲਾ ਪੁਲਿਸ ਨੇ 24 ਘੰਟਿਆਂ ਵਿੱਚ ਕੀਤੇ ਕਾਬੂ। ਕਾਬੂ ਆਰੋਪੀਆਂ ਵਿੱਚੋਂ ਇੱਕ ਪੰਜਾਬ ਪੁਲਿਸ ਦਾ ਕਾਂਸਟੇਬਲ ਬਤੌਰ ਕਪੂਰਥਲਾ ਤੈਨਾਤ, USA ਵਿੱਚ ਜੁੜੇ ਤਾਰ ਵੀ ਆਏ ਸਾਹਮਣੇ। ਬੀਤੀ 22 ਜਨਵਰੀ 2024 ਦੀ ਦਰਮਿਆਨੀ ਰਾਤ ਬਟਾਲਾ ਸ਼ਹਿਰ ਦੇ ਜਲੰਧਰ ਰੋਡ ਤੇ ਪੰਜਾਬ ਫਾਇਨਾਂਸ ਦੇ ਬੰਦ ਦਫ਼ਤਰ ਪਰ ਫਾਇਰਿੰਗ ਕੀਤੀ ਗਈ ਸੀ। ਬਟਾਲਾ ਪੁਲਿਸ ਨੂੰ ਸੂਚਨਾ ਮਿਲਣ ਉਪਰੰਤ ਫੌਰੀ ਤੌਰ ਤੇ ਕਾਰਵਾਈ ਕਰਦੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਪੁਲਿਸ ਪਾਰਟੀ ਵੱਲੋਂ ਤੁਰੰਤ ਮੌਕੇ ਤੇ ਪੁੱਜ ਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਅਤੇ ਮੌਕਾ ਤੋਂ 05 ਚੱਲੇ ਹੋਏ ਖੋਲ ਬਰਾਮਦ ਕੀਤੇ। ਦੋਸ਼ੀਆਂ ਨੂੰ ਟਰੇਸ ਕਰਨ ਲਈ ਕਪਤਾਨ ਪੁਲਿਸ ਇਨਵੈਸਟੀਗੇਸ਼ਨ ਬਟਾਲਾ ਦੀ ਸੁਪਰਵੀਜ਼ਨ ਹੇਠ ਉਪ ਕਪਤਾਨ ਪੁਲਿਸ ਸਿਟੀ ਬਟਾਲਾ, ਮੁੱਖ ਅਫਸਰ ਥਾਣਾ ਸਿਟੀ ਬਟਾਲਾ ਅਤੇ CIA staff Batala ਦੀ ਟੀਮ ਵੱਲੋਂ ਮਿਹਨਤ ਨਾਲ ਕੰਮ ਕਰਦੇ ਹੋਏ ਤਿੰਨ ਆਰੋਪੀਆਂ ਨੂੰ 24 ਘੰਟੇ ਦੇ ਅੰਦਰ ਅੰਦਰ ਟਰੇਸ ਕਰਕੇ ਵਾਰਦਾਤ ਕਰਨ ਵਾਲੇ ਤਿੰਨਾਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਤਿੰਨਾਂ ਆਰੋਪੀਆਂ ਦੀ ਉਮਰ 20 ਤੋਂ 22 ਸਾਲ ਹੈ। ਐਸਐਸਪੀ ਬਟਾਲਾ ਅਸ਼ਵਨੀ ਗੋਟਿਆਲ ਨੇ ਪ੍ਰੈਸ ਵਾਰਤਾ ਦੌਰਾਨ ਦੱਸਿਆ ਕਿ ਮੁੱਢਲੇ ਤੌਰ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਫਾਈਨਾਂਸਰ ਨੂੰ ਕੁਝ ਦਿਨ ਪਹਿਲਾਂ ਵਿਦੇਸ਼ ਦੇ ਨੰਬਰ ਤੋਂ ਧਮਕੀ ਦੇ ਕੇ 50 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਸੀ। ਫਾਈਨਾਂਸਰ ਦੇ ਦਫ਼ਤਰ ਦੇ ਨਾਲ ਆਕਟੇਵ ਸ਼ੋਰੂਮ ਵਿੱਚ ਕੰਮ ਕਰਦੇ ਆਰੋਪੀ ਸੌਰਵ ਵੱਲੋਂ ਫਾਈਨਾਂਸਰ ਨੂੰ ਆਪਣਾ ਟਾਰਗੇਟ ਚੁਣਿਆ ਗਿਆ। ਇਸ ਦੋਸ਼ੀ ਦੇ ਸਾਥੀ ਸਰਤਾਜ ਸਿੰਘ ਅਤੇ ਜਸ਼ਨਪ੍ਰੀਤ ਸਿੰਘ ਹਨ। ਇਹ ਤਿੰਨੇ ਜਾਣੇ ਬਚਪਨ ਦੇ ਦੋਸਤ ਹਨ। ਦੋਸ਼ੀ ਸਰਤਾਜ ਸਿੰਘ ਪੰਜਾਬ ਪੁਲਿਸ ਵਿੱਚ ਜ਼ਿਲ੍ਹਾ ਕਪੂਰਥਲਾ ਵਿਖੇ ਬਤੌਰ ਕਾਂਸਟੇਬਲ ਨੌਕਰੀ ਕਰਦਾ ਹੈ। ਇਹਨਾਂ ਵੱਲੋਂ ਪਲੈਨਿੰਗ ਤਹਿਤ ਸਰਤਾਜ ਸਿੰਘ ਦੇ ਰਿਸ਼ਤੇਦਾਰ ਸਤਨਾਮ ਸਿੰਘ ਵਾਸੀ ਕੰਡਿਆਲ, ਜੋ ਵਿਦੇਸ਼ ਵਿੱਚ ਰਹਿੰਦਾ ਹੈ, ਅਤੇ ਦੀਪਿੰਦਰ ਸਿੰਘ ਵਾਸੀ USA ਕੋਲੋਂ ਫਾਈਨਾਂਸਰ ਨੂੰ ਫਿਰੌਤੀ ਲਈ ਧਮਕੀ ਭਰੀਆਂ ਕਾਲਾਂ ਕਰਵਾਈਆਂ ਗਈਆਂ ਹਨ। ਮੁਕੱਦਮਾਨ ਵਿੱਚ ਗ੍ਰਿਫਤਾਰ ਉਕਤ ਤਿੰਨਾਂ ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਿਲ ਕੀਤੀ ਜਾ ਰਿਹਾ ਹੈ। ਵਾਰਦਾਤ ਵਿੱਚ ਵਰਤੇ ਹਥਿਆਰ 32 ਬੋਰ ਪਿਸਟਲ, 10 ਜਿੰਦਾ ਰੌਂਦ, ਮੋਬਾਈਲ ਫੋਨ, ਕਰੇਟਾ ਕਾਰ ਅਤੇ ਐਕਟਿਵਾ ਬਰਾਮਦ ਕਰ ਲਏ ਹਨ।
ਕੇਸ ਦਰਜ ਕਰਦੇ ਹੋਏ ਅਗਲੀ ਤਫਤੀਸ਼ ਜਾਰੀ ਹੈ। ਹੋਰ ਖਬਰਾਂ ਦੇਖਣ ਲਈ ਸੱਚ ਦੀ ਰਾਹ ਟੀਵੀ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹਰੇਕ ਖਬਰ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਬਟਾਲਾ ਤੋਂ ਪੱਤਰਕਾਰ ਨਰਿੰਦਰ ਪੁਰੀ ਦੀ ਵਿਸ਼ੇਸ਼ ਰਿਪੋਰਟ।
ਜਿਵੇਂ ਸਾਰਿਆਂ ਨੂੰ ਪਤਾ ਹੈਗਾ ਕਿ 22 ਤਰੀਕ ਜਨਵਰੀ 2024 ਦੇ ਵਿੱਚ ਜਲੰਧਰ ਰੋਡ ਤੇ ਇੱਕ ਫਾਈਨਾਂਸ ਕੰਪਨੀ ਹੈਗਾ, ਪੰਜਾਬ ਫਾਈਨਾਂਸ ਕੰਪਨੀ ਨਾਂ ਦੀ, ਉਹਦੇ ਵਿੱਚ ਰਾਤੀ 1:58 ਇੱਕ ਨੌਜਵਾਨ ਆਉਂਦਾ ਨੇ ਔਰ ਇਹਨੇ ਕਲੋਜ਼ ਸ਼ਟਰ ਦੇ ਉੱਤੇ ਪੰਜ ਗੋਲੀਆਂ ਚਲਾ ਕੇ ਚਲੇ ਜਾਂਦੇ ਨੇ। ਉਹ ਤੋਂ ਬਾਅਦ ਉਹਨਾਂ ਨੂੰ ਇੱਕ ਕਾਲ ਆਉਂਦੀ ਹੈ, ਉਹ ਕਹਿੰਦੇ ਨੇ ਕਿ ਆਪਣੇ ਆਪ ਨੂੰ ਇੱਕ ਗੈਂਗਸਟਰ ਕਹਿੰਦੇ ਨੇ ਔਰ 50 ਲੱਖ ਰੁਪਏ ਦਾ ਉਹਨੇ ਫਿਰੌਤੀ ਮੰਗਦੇ ਆ। ਤਾਂ ਉਸ ਤੋਂ ਬਾਅਦ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ, ਉਹ ਅਗਲੇ ਦਿਨ ਸਵੇਰੇ, ਮਤਲਬ 22 ਤਰੀਕ ਸਵੇਰੇ ਅਰਾਊਂਡ 10:30 ਜੋ ਪੁਲਿਸ ਨੂੰ ਰਿਪੋਰਟ ਹੁੰਦੀ ਹੈ ਕਿ ਇੱਦਾਂ ਦੀ ਕੋਈ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਜੋ ਬਣਾ ਕੇ ਵੈਰੀ ਪ੍ਰੋਫੈਸ਼ਨਲ ਤਰੀਕੇ ਨਾਲ ਜੋ ਆਪਣੇ ਐਸਪੀ ਡੀ ਹੈਗੇ ਮਿਸਟਰ ਗੁਰਪ੍ਰੀਤ ਸਿੰਘ, ਨਾਲ ਹੀ DSP city, SHO city and ਜੋ ਸੀਆਈਏ ਦੇ ਟੀਮਸ ਹੈਗੇ, ਉਹਨਾਂ ਨੇ ਟੈਕਨੀਕਲ ਤੌਰ ਤੇ ਔਰ ਨਾਲ ਹੀ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਦੇ ਉੱਤੇ ਉਹਨੇ ਤਿੰਨ ਜੋ ਸੀਗੇ ਉਹਦੇ ਉੱਤੇ ਵਾਰਦਾਤ ਦੇ ਵਿੱਚ ਇਨਵੋਲਵਡ ਸੀਗੇ ਤਿੰਨ ਮੁੰਡੇ, ਜਿਨ੍ਹਾਂ ਨੇ ਸਾਨੂੰ ਉੱਥੇ ਕੈਮਰੇ ਤੇ ਵੀ ਪਤਾ ਚੱਲਦਾ ਹੈ ਕਿ ਤਿੰਨ ਮੁੰਡੇ ਆਏ ਸੀਗੇ ਉੱਥੇ। ਉਹ ਤਿੰਨਾਂ ਨੂੰ ਅਸੀਂ ਟਰੇਸ ਵੀ ਕਰਤੇ ਔਰ ਉਹਦੇ ਤੇ ਇਹਨਾਂ ਦੀ ਗ੍ਰਿਫਤਾਰੀ ਵੀ ਹੋਈ ਹੈ। ਔਰ ਉਹਨਾਂ ਦਾ ਨਾਂ ਹੈਗਾ ਇੱਕ ਸਰਤਾਜ ਸਿੰਘ ਔਰ ਇੱਕ ਸੌਰਵ ਔਰ ਤੀਜਾ ਹੈਗਾ ਜਸ਼ਨਪ੍ਰੀਤ ਸਿੰਘ। ਤੋ ਇਹ ਤਿੰਨਾਂ ਨੂੰ ਅਰੈਸਟ ਕਰਕੇ ਹੁਣੇ ਇਹਨੇ ਆਪਾਂ ਪੁਲਿਸ ਰਿਮਾਂਡ ਵਾਸਤੇ ਵੀ ਰਿਕੁਐਸਟ ਕੀਤੀ ਹੈਗੀ ਹੈ। ਇਹਨਾਂ ਦੇ ਵਿੱਚ ਇੱਕ ਚੀਜ਼ ਜੋ ਸਾਹਮਣੇ ਆਈ ਹੋਈ ਹੈ, ਉਹ ਇਹ ਹੈ ਕਿ ਜੋ ਸਰਤਾਜ ਸਿੰਘ ਹੈ, ਜਿਨ੍ਹਾਂ ਨੇ ਗੋਲੀ ਮਾਰੀ ਸੀਗੀ, ਉਹਨੇ ਇੱਕ ਨਾਜਾਇਜ਼ ਅਸਲਾ, ਉਹਦੇ ਰਾਹੀਂ 32 ਬੋਰ ਦੀ ਇੱਕ ਅਸਲਾ ਸੀਗਾ, ਉਹਦੇ ਨਾਲ ਇਹਨਾਂ ਨੇ ਡਰਾਵਾ ਦੇਣ ਨੂੰ ਉਹਨੇ ਫਾਇਰਿੰਗ ਕੀਤੀ ਸੀ ਉਹਨਾਂ ਦੀ ਦੁਕਾਨ ਦੇ ਸਾਹਮਣੇ। ਔਰ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੈਗਾ, ਕਪੂਰਥਲੇ ਪੁਲਿਸ ਦੇ ਵਿੱਚ ਤੈਨਾਤ ਹੈਗਾ। ਜਦੋਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਉੱਤੇ ਇਹ ਚੀਜ਼ ਸਾਹਮਣੇ ਆਈ ਹੈ, ਉਹਨਾਂ ਨੂੰ ਪੈਸੇ ਦੀ ਦਿੱਕਤ ਸੀਗੀ। ਉਹਦੇ ਨਾਲ ਹੀ ਜੋ ਇਹਨਾਂ ਦਾ ਸਾਥੀ ਹੈਗਾ ਇਸ ਕ੍ਰਾਈਮ ਦੇ ਵਿੱਚ ਇੱਕ ਸੌਰਵ ਹੈ, ਉਹ ਜੇ ਇਹ ਫਾਈਨਾਂਸ ਕੰਪਨੀ ਹੈਗੀ ਆ, ਪੰਜਾਬ ਫਾਈਨਾਂਸ ਕੰਪਨੀ ਹੈ, ਉਹਦੇ ਨਾਲ ਦੇ ਇੱਕ ਦੁਕਾਨ ਹੈਗਾ, ਉਹਦੇ ਵਿੱਚ ਇਹ ਕੰਮ ਕਰਦਾ ਸੀ, ਕੱਪੜੇ ਦੀ ਦੁਕਾਨ ਸੀਗਾ, ਉਹਦੇ 'ਚ ਕੰਮ ਕਰਦਾ ਸੀ। ਉਹਨੂੰ ਲੱਗਿਆ ਕਿ ਸ਼ਾਇਦ ਇਹਨਾਂ ਕੋਲ ਪੈਸੇ ਜ਼ਿਆਦਾ ਹੈਗੇ ਔਰ ਇਹ ਦੋਵੇਂ ਜੋ ਹੈਗੇ ਸੌਰਵ ਔਰ ਸਰਤਾਜ, ਦੋਵੇਂ ਹੀ they are in their 20s, early 20s, ਉਹਨਾਂ ਦੇ 22 ਤੋਂ 23 ਸਾਲ ਉਮਰ ਹੈਗੀ ਆ ਦੋਵਾਂ ਦੀ। ਤਾਂ ਉਹਨਾਂ ਨੂੰ ਦੋਵਾਂ ਨੂੰ ਪੈਸੇ ਦੀ ਦਿੱਕਤ ਸੀਗੀ। ਉਹਨੂੰ ਲੱਗਿਆ ਕਿ ਸ਼ਾਇਦ ਅਗਰ ਅਸੀਂ ਇਹ ਕਰਦੇ ਹਾਂ ਤਾਂ ਫਿਰ ਸਾਨੂੰ ਆਸਾਨੀ ਸੇ ਪੈਸੇ ਮਿਲ ਜਾਣਗੇ। ਇਹਦੇ ਕਰਕੇ ਉਹ ਪਲਾਨ ਕਰਕੇ ਉਹਨੇ ਉਸ ਦੁਕਾਨ ਦੇ ਉੱਤੇ ਫਾਇਰ ਕੀਤਾ। ਔਰ ਸਰਤਾਜ ਦਾ ਇੱਕ ਜੋ ਰਿਲੇਟਿਵ ਹੈ, ਉਹ ਕੈਨੇਡਾ ਗਿਆ ਹੋਇਆ, ਉਹਨਾਂ ਦਾ ਮਿਲਣਾ ਹੋਇਆ।
ਉਹਨਾਂ ਦੇ ਮਦਦ ਨਾਲ ਇਹਨੇ ਉਹਨਾਂ ਦਾ ਇੱਕ ਦੋਸਤ ਦੀਪਿੰਦਰ ਸਿੰਘ, ਉਹਨਾਂ ਨਾਲ ਗੱਲ ਕਰਾ ਕੇ ਬਾਹਰ ਤੋਂ ਇਹਨਾਂ ਨੂੰ ਫੋਨ ਕਰਵਾਇਆ, ਜੋ ਪੰਜਾਬ ਫਾਈਨਾਂਸ ਕੰਪਨੀ ਦਾ ਓਨਰ ਸੀਗਾ, ਉਹਨਾਂ ਨੂੰ ਫੋਨ ਕਰਵਾਇਆ ਔਰ ਉਹਨਾਂ ਤੋਂ ਇਹਨਾਂ ਨੇ ਫਿਰੌਤੀ ਮੰਗਾਈ। ਔਰ ਫਾਈਨਲੀ ਇਹ ਸਾਰੇ ਚੀਜ਼ੇ ਜਦੋਂ ਸਾਨੂੰ ਪਤਾ ਚੱਲਿਆ ਕਿ ਟੀਮ ਬਹੁਤ ਹੀ ਵਧੀਆ ਤਰੀਕੇ ਨਾਲ, ਬਹੁਤ ਹੀ ਪ੍ਰੋਫੈਸ਼ਨਲੀ ਉਹਨੇ ਕੰਮ ਕੀਤੀ ਟੈਕਨੀਕਲ ਬੇਸਿਸ ਦੇ ਉੱਤੇ 24 ਘੰਟੇ। Deepinder is abroad, US based. He will be ਜੀ, he will be nominated, ਕਿਉਂਕਿ ਇਹ ਚੀਜ਼ ਅੱਜ ਜਦੋਂ ਇਹਨਾਂ ਦੇ ਪੁੱਛਗਿੱਛ ਦੇ ਵਿੱਚ ਆਈ ਹੋਈ ਹੈ, ਸਾਨੂੰ ਜੋ ਪਤਾ ਸੀ ਉਹ ਇਹੀ ਸੀਗਾ ਕਿ ਸਾਨੂੰ ਇਹ ਪਤਾ ਹੈ ਕਿ ਜਿਨ੍ਹਾਂ ਨੇ ਇੱਥੇ ਵਾਰਦਾਤ ਕੀਤੀ ਹੈ, ਫਿਜ਼ੀਕਲੀ ਜੋ ਸਾਡੇ ਕੋਲ ਹੈਗੇ ਆ, ਉਹਨਾਂ ਦੇ ਬਾਰੇ ਪਤਾ ਚੱਲਿਆ ਸੀ। ਹੁਣ ਉਹਨਾਂ ਦੇ ਪੁੱਛਗਿੱਛ ਦੇ ਵਿੱਚ ਪ੍ਰੀਲਿਮਿਨਰੀ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਹੈ, they will also be nominated in the FIR.
ਤੀਸਰਾ ਸਾਥੀ ਜਿਹੜਾ ਜਸ਼ਨਪ੍ਰੀਤ ਦਾ ਮੈਡਮ, ਉਹਦਾ ਕੀ ਰੋਲ ਹੈ?
ਜਸ਼ਨਪ੍ਰੀਤ ਇਹਨਾਂ ਦੇ ਨਾਲ ਗਿਆ ਸੀਗਾ ਜੀ। ਜਦੋਂ ਇਹਨੇ ਫਾਇਰਿੰਗ ਕੀਤੀ ਸੀ, ਉਸ ਵੇਲੇ ਤਿੰਨੋਂ ਇੱਕ ਐਕਟਿਵਾ ਲੈ ਕੇ, ਜੋ ਸੌਰਵ ਦਾ ਐਕਟਿਵਾ ਹੈਗਾ, ਉਹਦੇ ਉੱਤੇ ਬਹਿ ਕੇ ਤਿੰਨੋਂ ਚਲੇ ਗਏ ਸੀ।
ਤੇ ਕਰੇਟਾ ਕਾਰ ਜਿਹੜੀ ਆਪਾਂ ਫੜੀ ਉਹਦਾ ਕੀ ਰੋਲ ਹੈ?
Creta car is Jashanpreet, Jashanpreet ਦਾ ਗੱਡੀ ਹੈਗਾ।
ਅੱਛਾ।
ਇਹਨੇ ਹਾਂਜੀ।
ਪਹਿਲਾਂ ਵੀ ਕੋਈ ਕੇਸ ਦਰਜ ਹੈਗਾ ਇਹਨਾਂ?
ਇਹਦਾ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਜੋ ਹਲੇ ਵੀ definitely there could be, but ਅਸੀਂ ਹਲੇ ਵੈਰੀਫਾਈ ਕਰ ਰਹੇ, ਜਦੋਂ ਸਾਡੇ ਕੋਲ ਡਿਟੇਲਸ ਆਉਣਗੇ ਤਾਂ we will share it.
Ma'am, ਇਹਨਾਂ ਨੇ ਕਿਸੇ ਗੈਂਗਸਟਰ ਦਾ ਨਾਮ ਯੂਜ਼ ਕੀਤਾ ਜਾਂ ਕੋਈ
ਇਹਨੇ ਮਦਈ ਦੇ ਕਹਿਣ ਦੇ ਮੁਤਾਬਿਕ ਹੈਗਾ, ਉਹ ਕਿਸੇ ਦਾ ਨਾਂ ਲੈ ਰਹੇ ਸੀਗੇ, ਲੇਕਿਨ ਉਹਦਾ ਰਿਕਾਰਡਿੰਗ ਵਗੈਰਾ ਸਾਡੇ ਕੋਲ ਨਹੀਂ ਹੈ, ਬਟ ਜ਼ਰੂਰ ਇਹਨਾਂ ਨੇ ਉਹਦੇ ਤੇ ਯੂਜ਼ ਕੀਤਾ ਹੈਗਾ ਜੀ।
ਵੈਪਨ ਇਹਨਾਂ ਨੇ ਕਿੱਥੋਂ ਲਿਆ?
ਵੈਪਨ ਦਾ ਸਤਨਾਮ ਸਿੰਘ, ਜੋ ਇਹਨਾਂ ਦਾ ਰਿਲੇਟਿਵ ਨੇ, ਜੋ ਇਹ ਬਾਹਰ ਗਿਆ ਹੋਇਆ USA, ਉਹਨੇ ਸਰਤਾਜ ਨੂੰ ਫੜਾਏ ਸੀਗੇ। ਉਹ ਹਲੇ ਅਸੀਂ ਉਹਨਾਂ ਦਾ ਵੈਰੀਫਾਈ ਕਰ ਰਹੇ ਪਿੱਛੇ। ਉਹ ਇੰਪੋਰਟਡ ਵੈਪਨ ਲੱਗਦਾ ਜੀ, ਵੈਰੀ ਹਾਈ ਕੁਆਲਿਟੀ ਵੈਪਨ ਤੁਸੀਂ ਵੇਖ ਸਕਦੇ ਹੋ। ਉਹਦਾ ਅਸੀਂ ਪਿੱਛੋਂ ਚੈੱਕ ਕਰ ਰਹੇ ਹੈਗੇ, ਹੋ ਸਕਦਾ ਹੈ ਕਿਸੇ ਦਾ ਲਾਇਸੈਂਸੀ ਹਥਿਆਰ ਵੀ ਹੋ ਸਕਦਾ, ਕੋਈ ਕਿਤੇ ਉਹ ਗੁੰਮ ਹੋ ਚੁੱਕਾ ਹੋ ਸਕਦਾ, ਤਾਂ ਉਹਦਾ ਵੈਰੀਫਾਈ ਅਸੀਂ ਕਰ ਰਹੇ ਹੈਗੇ ਪਿੱਛੋਂ ਕਹਾਂ ਸੇ ਇਹ ਵੈਪਨ ਆਈ ਹੋਈ ਹੈ। ਹਾਂਜੀ, thank you.